ਆ ਕਣਕ ਆਟੇ ਦੀ ਗੱਲ ਆ ਗਈ, ਕਹਿੰਦੇ ਜੀ ਇਹ ਤਾਂ ਜੀ ਬਹੁਤ ਖਤਰਨਾਕ ਪਾਰਟੀ ਆ ਗਈ, ਇਹ ਤਾਂ ਜੀ ਕਹਿੰਦੇ ਘਟਾਤਾ ਰਾਸ਼ਨ। ਕਿੱਥੋਂ ਘਟਾਤਾ? ਤਿੰਨ ਮਹੀਨਿਆਂ ਬਾਅਦ ਪੰਦਰਾਂ ਕਿਲੋ ਦਿੰਦੇ ਸੀ, ਅਸੀਂ ਹਰੇਕ ਮਹੀਨੇ ਪੰਜ ਕਿਲੋ ਤੋਂ ਬਾਅਦ ਕਰਤਾ ਵੀ ਮਹੀਨੇ ਬਾਅਦ ਦਿਓ। ਤੇ ਨਾਲੇ ਇਹ ਗੱਲ ਮੈਂ ਕਲੀਅਰ ਕਰਨੀ ਚਾਹੁੰਦਾ ਮੁੱਖ ਮੰਤਰੀ ਤੌਰ ਤੇ, ਇਹ ਮਰਜ਼ੀ ਹੈ ਅਗਲੇ ਘਰ ਦੀ, ਆਟਾ ਲੈਣਾ ਜਾਂ ਕਣਕ ਲੈਣੀ ਹੈ। ਜੇ ਆਟਾ ਲੈਣਾ ਅਸੀਂ ਪਿਸਾ ਕੇ ਦੇਵਾਂਗੇ, ਜੇ ਕਣਕ ਲੈਣੀ ਹੈ ਸਰਕਾਰ ਨੂੰ ਤਾਂ ਫਾਇਦਾ ਇਸ ਗੱਲ ਦਾ ਕਿ ਪਿਸਾਈ ਦਾ ਪੈਸਾ ਸਰਕਾਰ ਦਾ ਬਚਦਾ। ਜੇ ਕਣਕ ਲੈਣੀ ਹੈ ਕਣਕ ਲੈ ਲਓ। ਜੇ ਸੌ ਘਰ ਨੇ, ਸੌ ਦੇ ਸੌ ਘਰ ਕਹਿੰਦੇ ਨੇ ਕਣਕ ਚਾਹੀਦੀ ਹੈ, ਕਣਕ ਦੇਵਾਂਗੇ। ਔਰ ਕਣਕ ਵੀ ਉਹ ਦੇਵਾਂਗੇ ਜਿਹੜੀ ਐਤਕੀ ਮੰਡੀ ਚ ਆਈ ਸੀ, ਜਮਾ ਲਾਲ ਰੰਗ ਦੀ। ਉਹ ਨਹੀਂ ਦਿੰਦੇ ਜਿਹ 'ਚ ਸੁਸਰੀ ਪੈ ਗਈ ਜਾਂ ਪਹਿਲਾਂ ਮਿੱਟੀ ਖਾ ਗਈ, ਉਹਨੂੰ ਜਿਹਨੂੰ ਡੰਗਰ ਵੀ ਨਹੀਂ ਖਾਂਦੇ, ਉਹ ਕਣਕ ਨਹੀਂ ਦਿੰਦੇ। ਜਿਹੜੇ ਜਿਹੜੀ ਕਣਕ ਭਗਵੰਤ ਮਾਨ ਦੇ ਘਰੇ ਹੈ, ਉਹੀ ਕਣਕ ਗਰੀਬ ਦੇ ਘਰੇ ਹੋਣੀ ਚਾਹੀਦੀ, ਤਾਂ ਕਮੀਆਂ ਦੇ ਵਿਹੜੇ ਸੂਰਜ ਚੜੂਗਾ, ਨਹੀਂ ਤਾਂ ਨਹੀਂ ਚੜਨਾ।